ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਤਿੰਨ ਖਬਰਾਂ ਦਾ ਜਿਹੜਾ ਤੁਹਾਨੂੰ ਸੁਣਾਉਣੇ ਆ, ਵੱਡੀਆਂ ਖਬਰਾਂ ਨੇ। ਖਬਰ ਸੁਣ ਕੇ ਤੁਹਾਡੇ ਲੂੰ ਕੰਡੇ ਖੜ੍ਹੇ ਹੋ ਜਾਣੇ ਆ। ਇੱਕ ਤਾਂ ਪਹਿਲੀ ਖਬਰ ਜੁੜੀ ਆ ਬਾਦਲ ਪਰਿਵਾਰ ਦੇ ਨਾਲ। ਬਾਦਲਾਂ ਨੇ ਜਿਹੜੀ ਆਪਣੀ ਲੜਕੀ ਆ ਡੋਗਰਿਆਂ ਨੂੰ ਵਿਆਹ ਦਿੱਤੀ ਆ, ਡੋਗਰੇ ਪਰਿਵਾਰ ਨੂੰ ਵਿਆਹ ਦਿੱਤੀ ਆ। ਕਹਿੰਦੇ ਧਿਆਨ ਚੰਦ ਡੋਗਰਾ ਹੋਇਆ, ਉਸ ਤੋਂ ਬਾਅਦ ਜਿਨ੍ਹਾਂ ਨੇ ਸਿੱਖ ਕੌਮ ਦੀਆਂ ਜੜ੍ਹਾਂ ਦੇ ਵਿੱਚ ਨਮਕ ਪਾਇਆ, ਤੇਲ ਪਾਇਆ, ਤੇ ਇਹਦੇ ਬਾਅਦ ਵੀ ਆਪਾਂ ਗੱਲਬਾਤ ਕਰਦੇ ਆ। ਤੇ ਦੂਸਰੀ ਖਬਰ ਜੁੜੀ ਆ ਕਬੱਡੀ ਖਿਡਾਰੀ ਰਾਣਾ ਬਲਾਚੌਰੀਆ ਤੋਂ ਬਾਅਦ ਇੱਕ ਹੋਰ ਨੌਜਵਾਨ ਦਾ ਪੰਜਾਬ ਦੇ ਵਿੱਚ ਜਿੰਮ ਨੂੰ ਜਾਂਦਾ ਸੀ ਹਰਿਆਣੇ ਦੇ ਵਿੱਚ, ਉੱਥੇ ਉਹਦਾ ਕਤਲ ਕਰ ਦਿੱਤਾ ਗਿਆ। ਇਹ ਤਿੰਨੇ ਖਬਰਾਂ ਤੇ ਆਪਾਂ ਗੱਲਬਾਤ ਕਰਦੇ ਆ। ਪਹਿਲਾਂ ਆਪਾਂ ਗੱਲਬਾਤ ਕਰ ਲਈਏ ਕਿ ਜਿਹੜਾ ਕਬੱਡੀ ਖਿਡਾਰੀ ਆ ਰਾਣਾ ਜਿਹੜਾ ਬਲਾਚੌਰੀਆ, ਜਿਹਦਾ ਕਿ 4 ਦਸੰਬਰ ਨੂੰ ਵਿਆਹ ਹੋਇਆ ਸੀ, ਸਿਰਫ 11 ਦਿਨ ਬਾਅਦ ਜਿਹੜਾ ਉਹਦਾ ਮਰਡਰ ਕੀਤਾ ਗਿਆ, ਕਤਲ ਕੀਤਾ ਗਿਆ। ਇਹਦੇ ਵਿੱਚ ਐਂਟਰੀ ਹੁੰਦੀ ਆ ਸਿੱਧੂ ਮੂਸੇਵਾਲੇ ਦੇ ਜਿਹੜਾ ਮੈਨੇਜਰ ਸਗਨਪ੍ਰੀਤ ਦਾ ਦੱਸਿਆ ਜਾ ਰਿਹਾ ਹੱਥ ਆ, ਉਹਨੇ ਜ਼ਿੰਮੇਵਾਰੀ ਲਈ ਆ। ਇਹ ਸਗਨਪ੍ਰੀਤ ਉਦੋਂ ਸੁਰਖੀਆਂ ਦੇ ਵਿੱਚ ਆਇਆ ਸੀ ਕਿ ਜਦੋਂ ਮਿੰਟੂ ਖੇੜੇ ਦਾ ਕਤਲ ਹੁੰਦਾ ਗਾ ਤੇ ਉਸ ਤੋਂ ਬਾਅਦ ਮੋਹਾਲੀ ਦੇ ਵਿੱਚ ਉਹਦਾ ਕਤਲ ਹੁੰਦਾ ਮਿੰਟੂ ਖੇੜੇ ਦਾ। ਉਸ ਤੋਂ ਬਾਅਦ ਇਹ ਦੱਸਿਆ ਜਾ ਰਿਹਾ ਸੀ ਕਿ ਮਿੰਟੂ ਖੇੜਾ ਜਿਹੜਾ ਆਸਟ੍ਰੇਲੀਆ ਦੇ ਵਿੱਚ ਭੱਜ ਗਿਆ। ਇਹ ਦੋਸ਼ ਲੱਗਿਆ ਉਹਦੇ ਉੱਪਰ ਕਿ ਉਹਨੇ ਮਿੰਟੂ ਖੇੜੇ ਦਾ ਕਤਲ ਕਰਵਾਇਆ। ਤੇ ਉਸ ਤੋਂ ਬਾਅਦ ਜਿਹੜਾ ਫਿਰ ਸਿੱਧੂ ਮੂਸੇਵਾਲੇ ਦਾ ਜਿਹੜਾ ਕਤਲ ਹੁੰਦਾ ਗਾ, ਉਹਦੇ ਵਿੱਚ ਵੀ ਜਿਹੜਾ ਲਾਰੈਂਸ ਬਿਸ਼ਨੋਈ ਗਰੁੱਪ ਇਹ ਕਹਿੰਦਾ ਗਾ ਕਿ ਜਿਹੜਾ ਸਾਡਾ ਭਰਾ ਮਿੰਟੂ ਖੇੜਾ ਮਾਰਿਆ ਸੀ, ਉਹਦਾ ਬਦਲਾ ਲਿੱਤਾ। ਜਾਣੀ ਕਹਿਣ ਦਾ ਭਾਵ ਕਿ ਇੱਥੇ ਪੰਜਾਬ ਦੇ ਵਿੱਚ ਉਹ ਕਹਿੰਦਾ ਮੈਂ ਉਹਦਾ ਬਦਲਾ ਲੈ ਲਿਆ, ਉਹਦਾ ਬਦਲਾ ਲੈ ਲਿਆ। ਸਾਡੀ ਨੌਜਵਾਨੀ ਜਿਹੜੀ ਆ ਅੱਜ ਖੂਨ ਦੇ ਨਾਲ ਲੱਥਪੱਥ ਹੋ ਰਹੀ ਆ। ਨੌਜਵਾਨ ਜਿਹੜਾ ਕਬੱਡੀ ਦਾ ਪਲੇਅਰ ਵੀ ਸੀ, ਪ੍ਰਮੋਟਰ ਵੀ ਸੀ, ਜਾਣੀ ਕਿ ਸੋਹਣਾ ਸੁਨੱਖਾ ਨੌਜਵਾਨ ਆ ਰਾਣਾ ਬਲਾਚੌਰੀਆ ਜਿਹੜਾ ਉਸੇ ਟੂਰਨਾਮੈਂਟ ਦੇ ਵਿੱਚ ਜਾਂਦਾ ਗਾ ਤੇ ਉੱਥੇ ਜਿਹੜਾ ਉਹਦੇ ਸੈਲਫੀਆਂ ਜਿਹੜੀਆਂ ਖਿੱਚੀਆਂ ਜਾਂਦੀਆਂ ਨੇ, ਜਿਹੜਾ ਫਿਰ ਉਹਦੀ ਗੋਲੀ ਮਾਰੀ ਜਾਂਦੀ ਆ। ਗੋਲੀ ਮਾਰਨ ਤੋਂ ਬਾਅਦ ਜਿਹੜਾ ਉੱਥੇ ਉਹ ਦੱਸਿਆ ਜਾ ਰਿਹਾ ਕਿ ਗੈਂਗਸਟਰ ਬੈਠੇ ਰਹੇ ਵੀ ਇਹ ਜਿਉਂਦਾ ਤਾਂ ਨਹੀਂ ਕਿਤੇ। ਤੇ ਜਦੋਂ ਇੱਕ ਨੌਜਵਾਨ ਜਿਹੜਾ ਚੱਕਣ ਲੱਗਿਆ, ਇਹ ਵੀ ਸੂਤਰਾਂ ਤੋਂ ਮਿਲੀ ਜਾਣਕਾਰੀ ਅਨੁਸਾਰ ਸਾਹਮਣੇ ਆਈ ਹੈ ਗੱਲਬਾਤ ਕਿ ਉਸ ਦੇ ਵੀ ਜਿਹੜਾ ਗੋਲੀ ਮਾਰ ਦਿੱਤੀ ਗਈ ਆ, ਜਿਹੜਾ ਕਿ ਉਹ ਜ਼ਖਮੀ ਆ, ਹਸਪਤਾਲ ਦੇ ਵਿੱਚ ਸਰਕਾਰੀ ਦੇ ਵਿੱਚ ਜਿਹੜਾ ਉੱਥੇ ਭਰਤੀ ਕਰਾਇਆ ਗਿਆ।
ਉਸ ਤੋਂ ਬਾਅਦ ਇੱਕ ਖਬਰ ਹੋਰ ਸਾਹਮਣੇ ਨਿਕਲ ਕੇ ਆਈ ਆ। ਅੱਜ ਹੀ ਪੰਜਾਬ ਦਾ ਇੱਕ ਹੋਰ ਨੌਜਵਾਨ ਜਿਹੜਾ ਅੱਜ ਜਿਹੜਾ ਕਿ ਜਿੰਮ ਨੂੰ ਜਾਂਦਾ ਸੀ, ਤਾਂ ਇੱਕ ਨੌਜਵਾਨ ਜਿਹੜਾ ਗੱਡੀ ਤੇ ਆਉਂਦਾ, ਜਿਹੜਾ ਕਿ ਉਸ ਨੌਜਵਾਨ ਦੇ ਜਿਹੜਾ ਸੱਤ ਗੋਲੀਆਂ ਜਿਹੜੀਆਂ ਦਾਗੀਆਂ ਜਾਂਦੀਆਂ ਨੇ, ਜਿਹੜੀਆਂ ਪੰਜ ਗੋਲੀਆਂ ਸਿੱਧੀਆਂ ਮਾਰੀਆਂ ਜਾਂਦੀਆਂ, ਉਸ ਤੋਂ ਬਾਅਦ ਕਹਿੰਦੇ ਆ ਕਿ ਦੋ ਗੋਲੀਆਂ ਹੋਰ ਮਾਰੀਆਂ ਜਾਂਦੀਆਂ। ਇਹ ਜਿਹੜਾ ਕਿ ਕੰਗਮਾਈ ਪਿੰਡ ਆ, ਕੰਗਮਾਈ ਪਿੰਡ ਆ, ਹਰਿਆਣੇ ਦੇ ਨਜ਼ਦੀਕ ਪਿੰਡ ਆ। 23 ਸਾਲ ਦਾ ਨੌਜਵਾਨ ਆ ਜਿਹੜਾ ਅੱਜ ਉਸ ਤੋਂ ਬਾਅਦ ਯਾਨੀ ਕਿ ਨਿੱਤ ਪੰਜਾਬ ਦੇ ਵਿੱਚ ਕਤਲ ਤੇ ਕਤਲ ਹੋ ਰਹੇ ਆ। ਅੱਜ ਪੰਜਾਬ ਦੀ ਪੁਲਿਸ ਕਿੱਥੇ ਆ? ਤੇ ਅੱਜ ਜਿਹੜਾ ਕਿ ਸਾਰਾ ਡਿਪਾਰਟਮੈਂਟ ਆ ਜਿਹੜਾ ਕਿ ਭਗਵੰਤ ਮਾਨ ਦੇ ਕਬਜ਼ੇ 'ਚ ਆ, ਪੁਲਿਸ ਭਗਵੰਤ ਮਾਨ ਦੇ ਜਿਹੜਾ ਕਬਜ਼ੇ ਹੇਠ ਚੱਲ ਰਹੀ ਆ, ਪਰ ਅੱਜ ਪੰਜਾਬ ਦੇ ਵਿੱਚ ਕੀ ਵਾਰਦਾਤਾਂ ਹੋ ਰਹੀਆਂ ਨੇ? ਤੇ ਨਾਲ ਹੀ ਖਬਰ ਜੁੜੀ, ਅੱਜ ਭਾਈ ਅਮ੍ਰਿਤਪਾਲ ਸਿੰਘ ਐਮਪੀ ਜੋ ਡਿਬਰੂਗੜ੍ਹ ਜੇਲ੍ਹ ਦੇ ਵਿੱਚੋਂ ਅੱਜ ਉਹਨਾਂ ਦੀ ਵੀਡੀਓ ਕਾਨਫਰੰਸ ਰਾਹੀਂ ਜਿਹੜੀ ਅਦਾਲਤ ਦੇ ਵਿੱਚ ਉਹਨਾਂ ਨੇ ਆਪ ਦਲੀਲਾਂ ਦਿੱਤੀਆਂ ਅਦਾਲਤ ਨੂੰ। ਭਾਈ ਅੰਮ੍ਰਿਤਪਾਲ ਨੇ ਕਾਨਫਰੰਸ ਵੀਡੀਓ ਰਾਹੀਂ ਜਿਹੜਾ ਕਾਨਫਰੰਸ ਰਾਹੀਂ ਅਦਾਲਤ ਨੂੰ ਦੱਸਿਆ ਕਿ ਜਿਹੜਾ ਖਡੂਰ ਸਾਹਿਬ ਵਾਸੀਆਂ ਦੇ ਜਿਹੜੇ ਕੰਮ ਨੇ, ਐਮਪੀ ਅੰਮ੍ਰਿਤਪਾਲ ਨੇ ਕਿਹਾ ਕਿ ਜਿਹੜੇ ਮੁੱਦੇ ਆ ਖਡੂਰ ਸਾਹਿਬ ਵਾਸੀਆਂ ਦੇ, ਉਹ ਕੋਈ ਵੀ ਜਿਹੜਾ ਐਮਪੀ ਨਹੀਂ ਚੱਕ ਰਿਹਾ, ਕਿਉਂਕਿ ਉਹਦੀ ਜ਼ਿੰਮੇਵਾਰੀ ਖਡੂਰ ਸਾਹਿਬ ਵਾਸੀਆਂ ਨੇ, 4 ਲੱਖ ਵੋਟਰਾਂ ਨੇ ਕਰੀਬ ਉਹਨਾਂ ਦੀ ਜ਼ਿੰਮੇਵਾਰੀ ਲਾਈ ਆ, 20 ਲੱਖ ਵੋਟਰਾਂ ਦੇ ਉਹ ਆਵਾਜ਼ ਬਣੇ ਆ, ਪਰ ਉਹਨਾਂ ਦੀ ਆਵਾਜ਼ ਨੂੰ ਦਬਾਇਆ ਜਾ ਰਿਹਾ, ਉਹਨਾਂ ਦਾ ਗਲਾ ਘੁੱਟਿਆ ਜਾ ਰਿਹਾ। ਅੱਜ ਭਾਈ ਅੰਮ੍ਰਿਤਪਾਲ ਸਿੰਘ ਨੂੰ ਅਕਾਲੀ ਦਲ ਵਾਰਸ ਪੰਜਾਬ ਦੇ ਜਥੇਬੰਦੀ ਵੱਲੋਂ ਸੀਐਮ ਨੇ ਜਿਹੜਾ ਪਹਿਲਾ ਐਲਾਨ ਦਿੱਤਾ, ਇਸ ਕਰਕੇ ਕਿ ਸਰਕਾਰ ਉਹਦੇ ਉੱਪਰ ਦਬਾਅ ਪਾ ਰਹੀ ਆ ਤੇ ਉਹਨੂੰ ਜਿਹੜਾ ਕਿ ਬਾਹਰ ਨਾ ਨਿਕਲਣ ਦਿੱਤਾ ਜਾਵੇ। ਕਿਤੇ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜੇਕਰ ਭਾਈ ਅੰਮ੍ਰਿਤਪਾਲ ਸਿੰਘ ਬਾਹਰ ਨਿਕਲਦਾ ਤਾਂ ਵੱਡਾ ਜਿਹੜਾ ਕਿ ਆਪਾਂ ਇਹ ਦੇਖ ਲਈਏ ਕਿ ਹੁੰਗਾਰਾ ਮਿਲੂਗਾ ਪਾਰਟੀ ਨੂੰ। ਇਹ ਤੋਂ ਵੀ ਸਰਕਾਰ ਘਬਰਾਈ ਹੈ ਤੇ ਵਿਰੋਧੀ ਪਾਰਟੀਆਂ ਵੀ ਘਬਰਾਈਆਂ ਹੋਈਆਂ ਨੇ। ਤੁਹਾਨੂੰ ਇਹ ਵੀ ਦੱਸ ਦਈਏ ਕਿ ਐਮਪੀ ਅੱਜ ਅੰਮ੍ਰਿਤਪਾਲ ਨੇ ਜਿਹੜਾ ਵੀਡੀਓ ਕਾਨਫਰੰਸ ਰਾਹੀਂ ਜਿਹੜਾ ਆਪਣੀਆਂ ਦਲੀਲਾਂ ਰੱਖੀਆਂ ਨੇ ਕੋਰਟ ਦੇ ਸਾਹਮਣੇ ਕਿ ਭਾਈ ਮੈਂ ਆਹ ਮੁੱਦੇ ਚੱਕਣੇ ਆ। ਤੇ ਹੁਣ ਇਹ ਦੱਸਿਆ ਜਾ ਰਿਹਾ ਸੂਤਰਾਂ ਤੋਂ ਮਿਲੀ ਜਾਣਕਾਰੀ ਅਨੁਸਾਰ ਕਿ ਜਿਹੜਾ 19 ਤਰੀਕ ਨੂੰ ਲਾਸਟ ਵਾਲੇ ਦਿਨ ਜਿਹੜਾ ਕਿ ਇੱਕ ਦਿਨ ਦੀ ਜਿਹੜੀ ਭਾਈ ਅੰਮ੍ਰਿਤਪਾਲ ਸਿੰਘ ਨੂੰ ਪਰੋਲ ਮਿਲ ਸਕਦੀ ਆ ਜਾਂ ਮਿਲ ਜਾਊਗੀ। ਇਹ ਇੱਕ ਵੱਡੀ ਖਬਰ ਆ ਤੁਹਾਡੇ ਸਾਹਮਣੇ ਨਸ਼ਰ ਕਰਦੇ ਆ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਵੇਖਦੇ ਆ। ਤੇ ਕਿਉਂਕਿ ਅੱਜ ਜਿਹੜੀ ਸੁਣਵਾਈ ਆ, ਉੱਥੇ ਜਿਹੜੀ ਵਕੀਲਾਂ ਦੀ ਹੜਤਾਲ ਆ, ਇਸ ਕਰਕੇ ਤੇ ਜਿਹੜਾ ਥੋੜ੍ਹੀ ਜਿਹੀ ਅੱਗੇ ਪਾ ਦਿੱਤੀ ਆ। ਤੇ ਲੱਗਦਾ ਕਿ 19 ਤਰੀਕ ਨੂੰ ਭਾਈ ਅੰਮ੍ਰਿਤਪਾਲ ਸਿੰਘ ਪਹਿਲੀ ਵਾਰ ਜਿਹੜਾ ਖਡੂਰ ਸਾਹਿਬ ਤੋਂ 2024 ਦੇ ਵਿੱਚ ਜਿੱਤਿਆ, ਕਰੀਬ ਸਾਲ ਤੋਂ ਉੱਪਰ 1.5 ਸਾਲ ਦਾ ਸਮਾਂ ਹੋ ਗਿਆ ਤੇ ਹੁਣ ਪਹਿਲੀ ਵਾਰ ਜਿਹੜਾ ਲੋਕ ਸਭਾ ਦੇ ਵਿੱਚ ਆਵਾਜ਼ ਬਣੇਗਾ।
ਅਗਲੀ ਖਬਰ ਜੁੜੀ ਹੈ ਕਿ ਜਦ ਤੁਹਾਨੂੰ ਮੈਂ ਸ਼ੁਰੂ ਤੋਂ ਕਹਿ ਕੇ ਹਟਿਆ ਸੀ ਕਿ ਬਾਦਲ ਪਰਿਵਾਰ ਨੇ ਆਪਣੀ ਲੜਕੀ ਡੋਗਰਿਆਂ ਦੇ ਘਰ ਵਿਆਹ ਦਿੱਤੀ ਆ। ਇਹ ਕੋਈ ਪਹਿਲਾ ਵਾਕਾ ਨਹੀਂ, ਪਰ ਜਦੋਂ ਇਹਨਾਂ ਦੀਆਂ ਯਾਰੀਆਂ ਇਹਨਾਂ ਦੀਆਂ ਉਸ ਪਰਿਵਾਰ ਦੇ ਨਾਲ ਯਾਰੀਆਂ ਰਹੀਆਂ ਬਾਦਲ ਦੀਆਂ, ਕੈਰੋਂ ਪਰਿਵਾਰ, ਕੈਰੋਂ ਪਰਿਵਾਰ ਉਹ ਆ ਜਿਹੜਾ ਕਿ ਕਾਂਗਰਸੀ ਸੀ, ਤੇ ਪ੍ਰਕਾਸ਼ ਸਿੰਘ ਬਾਦਲ ਨੇ ਆਪਣੀ ਲੜਕੀ ਉਸ ਕੈਰੋਂ ਪਰਿਵਾਰ ਦੇ ਘਰ ਵਿਆਹੀ, ਜਿਹਨੇ ਕਿ ਸਾਬਕਾ ਜਥੇਦਾਰ ਮਨਮੋਹਨ ਸਿੰਘ ਤੁੜ ਨੂੰ ਜਿਹੜਾ ਤੇੜ ਕਛਹਿਰਾ ਨੰਗਾ ਕਰਕੇ ਜਿਹੜਾ ਬਰਫ਼ ਤੇ ਪਾ ਕੇ ਜਿਹੜਾ ਲਟਾਇਆ ਹੋਵੇ ਤੇ ਜਿਹੜਾ ਲੋਹੇ ਦੀਆਂ ਸਲਾਖਾਂ ਨੇ ਜਿਹੜੀਆਂ ਦੱਸਿਆ ਕਿ ਉਹਦੇ ਆਰ ਪਾਰ ਕੱਢੀਆਂ ਹੋਣ, ਬੇਰਹਿਮੀ ਦੇ ਨਾਲ ਕਤਲ ਕੀਤਾ ਹੋਵੇ ਮਨਮੋਹਨ ਸਿੰਘ ਤੁੜ ਨੂੰ। ਉਹ ਸੀ ਜਿਹੜਾ ਕਿ ਪਰਿਵਾਰ ਕਿਹਦਾ ਸੀ? ਸੁਖਬੀਰ ਬਾਦਲ ਦੀ ਭੈਣ ਵਿਆਹੀ ਸੀ ਕੈਰੋਂ ਪਰਿਵਾਰ ਨੂੰ। ਤੇ ਅੱਜ ਜਿਹੜਾ ਜੋ ਕੁਝ ਉਹਨਾਂ ਨੇ ਪਰਿਵਾਰ ਨੇ ਤਸ਼ੱਦਦ ਕੀਤਾ, ਮਨਮੋਹਨ ਸਿੰਘ ਤੁੜ ਅਕਾਲ ਤਖਤ ਦਾ ਜਥੇਦਾਰ ਰਿਹਾ ਸਾਬਕਾ, ਉਹਦੇ ਨਾਲ ਐਸਾ ਬਿਹੇਵ ਕੀਤਾ। ਤੇ ਹੁਣ ਦੱਸਿਆ ਜਾ ਰਿਹਾ ਕਿ ਮਨਪ੍ਰੀਤ ਸਿੰਘ ਬਾਦਲ ਜਿਹੜਾ ਕਿ ਹੁਣ ਭਾਜਪਾ ਦੇ ਵਿੱਚ ਆ, ਸਾਬਕਾ ਖਜ਼ਾਨਾ ਮੰਤਰੀ ਵੀ ਆ ਤੇ ਸੁਖਬੀਰ ਬਾਦਲ ਦੇ ਤਾਏ ਚਾਚੇ ਦਾ ਮੁੰਡਾ ਵੀ ਆ। ਹੁਣ ਤੁਹਾਨੂੰ ਦੱਸ ਦਈਏ ਕਿ ਉਹਨਾਂ ਨੇ ਲੜਕੀ ਆਪਣੀ, ਜਿਹੜਾ ਕਿ ਇੱਕ ਕੈਪਟਨ ਦਾ ਰਿਸ਼ਤੇਦਾਰ ਵੀ ਬਣਦਾ ਗਾ, ਉਹ ਵੀ ਤੁਹਾਨੂੰ ਦੱਸ ਦਿਆਂ ਕਿ ਕੈਪਟਨ ਦਾ ਰਿਸ਼ਤੇਦਾਰ ਆ ਜਿਹੜਾ ਮਨਪ੍ਰੀਤ ਸਿੰਘ ਬਾਦਲ ਬਣਨ ਵਾਲਾ ਗਾ। ਹੁਣ ਤੁਹਾਨੂੰ ਦੱਸ ਦਈਏ ਕਿ ਰੀਆ ਬਾਦਲ ਜਿਹੜੀ ਜੇ ਲੜਕੀ ਆ ਜਿਹੜੀ, ਉਹਨੇ ਜਿਹੜਾ ਮਨਪ੍ਰੀਤ ਸਿੰਘ ਨੇ ਹਰੀ ਸਿੰਘ ਦੇ ਪੋਤਰੇ, ਜਿਹੜਾ ਕਿ ਆਖਰੀ ਮਹਾਰਾਜਾ, ਆਪਾਂ ਦੱਸ ਦਈਏ ਕਿ ਜੰਮੂ ਕਸ਼ਮੀਰ ਦਾ ਆਖਰੀ ਮਹਾਰਾਜਾ ਹਰੀ ਸਿੰਘ ਦੇ ਪੋਤਰੇ ਬਿਕਰਮਾਦਿੱਤਿਆ ਦੇ ਪੁੱਤ ਦੇ ਨਾਲ ਮਾਰਟੰਡੇ, ਜਿਹੜਾ ਕਿ ਮਾਰਟੰਡ ਦੇ ਨਾਲ ਜਿਹੜੀ ਮੰਗਣੀ ਕੀਤੀ ਹੈ, ਇਹ ਵੀ ਦੱਸਿਆ ਜਾ ਰਿਹਾ ਕਿਤੇ ਨਾਂ ਹੀ ਉਬੱਲੇ ਆ, ਰੀਆ ਬਾਦਲ ਆ, ਮਾਰਟੰਡੇ ਆ ਤੇ ਉਹਦੇ ਨਾਲ ਬਿਕਰਮ ਅਦਿੱਤਿਆ ਨੇ ਜਿਹੜਾ ਇਹ ਇੱਕ ਪੋਸਟ ਵੀ ਸਾਂਝੀ ਕੀਤੀ ਆ ਮਾਰਟੰਡੇ ਆਪਣੇ ਉਹਦੇ ਪੁੱਤਰ ਦੇ ਲਈ। ਉਹਨੇ ਕਿਹਾ, ਪੋਸਟ ਪਾ ਕੇ ਕਿਹਾ ਕਿ ਮਾਤਾ ਰਾਣੀ ਦਾ ਸਦਕਾ ਜਿਹੜਾ ਅੱਜ ਸਾਡਾ ਜਿਹੜਾ ਰਿਸ਼ਤਾ ਗਾ, ਉਹ ਮਨਪ੍ਰੀਤ ਬਾਦਲ ਦੀ ਧੀ ਦੇ ਨਾਲ ਜਿਹੜਾ ਜੁੜਨ ਜਾ ਰਿਹਾ, ਯਾਨੀ ਕਿ ਜੰਮੂ ਕਸ਼ਮੀਰ ਦੇ ਇਹ ਡੋਗਰਾ ਪਰਿਵਾਰ ਦੱਸਿਆ ਜਾ ਰਿਹਾ ਕਿ ਖਜ਼ਾਨਾ ਮੰਤਰੀ ਮਨਪ੍ਰੀਤ ਸਿੰਘ ਬਾਦਲ ਨੇ ਆਪਣੀ ਲੜਕੀ ਉਹਨਾਂ ਡੋਗਰੇ ਪਰਿਵਾਰ ਨੂੰ ਵਿਆਹ ਦਿੱਤੀ ਆ। ਤੁਹਾਨੂੰ ਦੱਸ ਦਈਏ ਕਿ ਜਿਹੜਾ ਇਹ ਡੋਗਰਾ ਪਰਿਵਾਰ ਆ, ਤੁਹਾਨੂੰ ਮੈਂ ਪਹਿਲਾਂ ਵੀ ਕਿਹਾ ਸੀ ਕਿ ਇਹ ਕੋਈ ਪਹਿਲੀ ਗੱਲ ਨਹੀਂ, ਇਹਨਾਂ ਨੇ ਕਿ ਬੜੀਆਂ ਸੰਧੀਆਂ ਕੀਤੀਆਂ ਡੋਗਰਿਆਂ ਦੇ ਨਾਲ ਵੀ, ਅੰਗਰੇਜ਼ਾਂ ਦੇ ਨਾਲ ਵੀ। ਬੇਸ਼ੱਕ ਮਜੀਠੀਆ ਦਾ ਪਰਿਵਾਰ ਹੋਵੇ ਤੇ ਉਹਨੇ ਜਨਰਲ ਅਡਵਾਇਰ ਨੂੰ ਆਪਣੇ ਘਰ ਬੁਲਾ ਕੇ ਜਿਹੜਾ ਰੋਟੀ ਖਵਾਈ ਹੋਵੇ, ਡਿਨਰ ਕਰਵਾਇਆ ਹੋਵੇ, ਜਦੋਂ ਕਿ 1919 ਦੇ ਵਿੱਚ ਜਲਿਆਂਵਾਲੇ ਬਾਗ ਦੇ ਵਿੱਚ ਕਤਲੇਆਮ ਤੋਂ ਬਾਅਦ ਆ ਜਿਹੜੀ ਮਾਰਟੰਡ ਦੇ ਨਾਲ ਜਿਹੜੀ ਉਹਨਾਂ ਦੀ ਜੋੜੀ ਆ, ਮੰਗਣੀ ਆ ਜਿਹੜੀ, ਉਹ ਹੋ ਚੁੱਕੀ ਆ ਜੰਮੂ ਕਸ਼ਮੀਰ ਦੇ ਵਿੱਚ ਆ। ਨਾਲ ਇਹ ਦੱਸਿਆ ਜਾ ਰਿਹਾ ਕਿ ਕੈਪਟਨ ਦੇ ਜਿਹੜਾ ਦੋਹਤੇ ਨੇ, ਕੈਪਟਨ ਅਮਰਿੰਦਰ ਸਿੰਘ ਦੇ ਦੋਹਤੇ ਨੇ, ਉਹਦੀ ਜਿਹੜੀ ਹੁਣ ਬਾਦਲ ਦੀ ਲੜਕੀ ਹੈ ਜਿਹੜੀ, ਉਹਦੀ ਸਾਲੀ ਲੱਗੀ, ਜਾਣੀ ਕਿ ਹੁਣ ਕੈਪਟਨ ਦਾ ਰਿਸ਼ਤੇਦਾਰ ਵੀ ਬਣ ਗਿਆ। ਇਸ ਤੋਂ ਪਹਿਲਾਂ ਕੈਪਟਨ ਸਿਮਰਨਜੀਤ ਸਿੰਘ ਮਾਨ ਤੇ ਕੈਪਟਨ ਅਮਰਿੰਦਰ ਸਿੰਘ ਆਪਸ ਵਿੱਚ ਸਾਢੂ ਨੇ, ਜਾਣੀ ਕਿ ਇਹਨਾਂ ਸਾਰਿਆਂ ਦੀਆਂ ਅੰਗਲੀਆਂ ਸੰਗਲੀਆਂ, ਸਾਰਿਆਂ ਦੇ ਵਿਆਹ, ਸਾਰਿਆਂ ਦਾ ਸਭ ਕੁਝ ਇਕੱਠਾ ਹੈਗਾ। ਪਰ ਇੱਥੇ ਲੋਕਾਂ ਨੂੰ ਮੈਂ ਇੱਕ ਬੇਨਤੀ ਕਰਦਾ, ਇਹ ਭਰਾਵੋ ਸਾਰੇ ਇੱਕ ਨੇ। ਕੋਈ ਕਾਂਗਰਸੀ ਦੇ ਘਰੇ ਅਕਾਲੀ ਵਿਆਹੁੰਦਾ ਕੁੜੀ, ਕੋਈ ਜਿਹੜਾ ਬੀਜੇਪੀ ਦਾ ਲੀਡਰ ਆ ਉਹ ਕਿਸੇ ਦੇ ਘਰੇ ਵਿਆਹ ਦਿੰਦਾ, ਕਾਂਗਰਸ ਦੀ ਕਿਸੇ ਦੇ ਘਰੇ ਵਿਆਹ ਦਿੰਦੇ ਆ। ਇਹ ਵੱਡੇ ਲੀਡਰ ਨੇ, ਘਰਾਣੇ ਨੇ, ਤੁਹਾਨੂੰ ਸੋਚਣਾ ਪਊਗਾ। ਤੁਸੀਂ ਨੀਵੇਂ ਪੱਧਰ ਤੇ ਲੋਕ ਆ, ਆਪਸ ਦੇ ਵਿੱਚ ਜੁੰਡਮ ਜੁੱਡੀ ਹੁੰਦੇ ਰਹਿੰਦੇ ਹੋ, ਆਪਦੇ ਵਿੱਚ ਤੁਹਾਡੇ ਗੋਲੀਆਂ ਚੱਲਦੀਆਂ, ਡਾਂਗੇ ਸੋਟੇ ਚੱਲਦੇ ਆ। ਮਾੜੀ ਮੋਟੀ ਸਮਝ ਲਓ, ਅਕਲ ਤੋਂ ਕੰਮ ਲਓ ਮਾੜਾ ਮੋਟਾ। ਜਿਹੜਾ ਕਿ ਤੁਹਾਨੂੰ ਮੈਂ ਚਾਰ ਖਬਰਾਂ ਸੁਣਾ ਕੇ ਹਟਿਆ ਕਿ ਜਿਹੜਾ ਡੋਗਰੇ ਨੂੰ ਲੜਕੀ ਵਿਆਹ ਦੇਣੀ ਆ, ਤੇ ਜਿਹੜਾ ਦੂਸਰੀ ਜਿਹੜੀ ਖਬਰ ਜੁੜੀ ਆ, ਅੰਮ੍ਰਿਤਪਾਲ ਸਿੰਘ ਜਿਹੜਾ ਉਹ ਵੀ ਜਿਹੜਾ ਜਲਦੀ ਜਿਹੜੀ ਆਪਣੀਆਂ ਇਸ ਵੀਡੀਓ ਨੂੰ ਤੁਸੀਂ ਆਪਣੇ ਸ਼ੇਅਰ ਜ਼ਰੂਰ ਕਰ ਦੇਣੇ। ਨਾਲ ਹੱਥ ਬੰਨ੍ਹ ਕੇ ਦੁਬਾਰੇ ਫਿਰ ਬੇਨਤੀ ਆ ਕਿ ਜਿਨ੍ਹਾਂ ਨੇ ਹਾਲੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣ ਤੇ ਨਾਲ ਆਪਣੇ ਕਮੈਂਟ ਜ਼ਰੂਰ ਲਿਖ ਦਿਓ, ਤੇ ਭਾਈ ਅੰਮ੍ਰਿਤਪਾਲ ਸਿੰਘ ਦੇ ਲਈ ਵੀ ਲਿਖਿਓ ਤੇ ਜਿਹੜਾ ਡੋਗਰੇ ਨੂੰ ਲੜਕੀ ਵਿਆਹੀ ਆ ਉਹਦੇ ਲਈ ਵੀ ਲਿਖਿਓ, ਜਿਹੜਾ ਕਿ ਕਬੱਡੀ ਖਿਡਾਰੀ ਮਾਰਿਆ ਤੇ ਇੱਕ ਨੌਜਵਾਨ ਹੋਰ ਦਾ ਕਤਲ ਕੀਤਾ, ਉਹਨਾਂ ਦੇ ਲਈ ਵੀ ਜਿਹੜਾ ਕਮੈਂਟ ਆਪਣੀ ਰਾਏ ਜ਼ਰੂਰ ਦਿਓ ਤੇ ਜ਼ਰੂਰ ਚੈਨਲ ਨੂੰ ਸਬਸਕ੍ਰਾਈਬ ਕਰਿਓ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।